ਬਟਾਲਾ ਗੋਲੀ ਕਾਂਡ ਨੂੰ ਲੈ ਕੇ ਸੁਖਜਿੰਦਰ ਰੰਧਾਵਾ ਨੇ ਘੇਰੀ ਆਮ ਸਰਕਾਰ, ਕਿਹਾ ਅਮਨ ਕਾਨੂੰਨ ਦੀ ਸਥਿਤੀ ਵਿਗੜੀ, ਸਰਕਾਰ ਹਰ ਫਰੰਟ ਤੇ ਹੋਈ ਹੈ ਫੇਲ। ਬੀਤੇ ਦਿਨ ਬਟਾਲਾ ਤੇ ਬਾਜ਼ਾਰ 'ਚ ਹੋਈ ਫਾਇਰਿੰਗ ਦੌਰਾਨ ਦੋ ਲੋਕਾਂ ਦੀ ਮੌਤ ਹੋਈ ਸੀ ਤੇ ਚਾਰ ਲੋਕ ਜ਼ਖਮੀ ਹੋਏ ਸਨ। ਉਸ ਨੂੰ ਲੈ ਕੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਅੱਜ ਬਟਾਲਾ 'ਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਪੁਲਿਸ ਪ੍ਰਸ਼ਾਸਨ ਅਤੇ ਆਮ ਆਦਮੀ ਪਾਰਟੀ ਉੱਪਰ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬੁਰੀ ਤਰ੍ਹਾਂ ਫੇਲ ਹੋਇਆ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਹਰ ਫਰੰਟ ਤੇ ਫੇਲ ਦਿਖਾਈ ਦੇ ਰਹੀ ਹੈ ਤੇ ਪੰਜਾਬ 'ਚ ਜੰਗਲ ਦਾ ਰਾਜ ਚੱਲ ਰਿਹਾ ਹੈ ਤੇ ਗੈਂਗਸਟਰ ਜਿਹਨੂੰ ਚਾਹੁਣ, ਜਿੱਥੇ ਚਾਹੁਣ, ਉੱਥੇ ਫਾਇਰਿੰਗ ਕਰ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਹਨ। ਉਹਨਾਂ ਨੇ ਕਿਹਾ ਕਿ ਬਟਾਲਾ 'ਚ ਵੀ ਇਸੇ ਤਰ੍ਹਾਂ ਹੀ ਹੋਇਆ ਹੈ। ਉਹਨਾਂ ਨੇ ਕਿਹਾ ਕਿ ਬਟਾਲਾ 'ਚ ਜੋ ਫਾਇਰਿੰਗ ਹੋਈ ਸੀ, ਉਸ ਨੂੰ ਲੈ ਕੇ ਗੈਂਗਸਟਰ ਕਾਰੋਬਾਰੀ ਅਤੇ ਕਾਂਗਰਸੀ ਆਗੂ ਅਮਨ ਜੈਂਤੀਪੁਰ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਸਨ, ਪਰ ਉਸ ਦੀ ਕਿਸਮਤ ਚੰਗੀ ਕਿ ਉਹ ਬਚ ਗਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ।
ਇਹ ਪਰਸੋਂ ਰਾਤ ਬਟਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਟੈਰਰਿਜ਼ਮ ਦੇ ਟਾਈਮ 'ਚ ਇਹੋ ਜਿਹੇ ਇਨਸੀਡੈਂਟ ਸਟਾਰਟ ਹੋਏ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਆ, ਜਿਸ ਤਰੀਕੇ ਦੇ ਨਾਲ ਐਕਸਟੋਰਸ਼ਨ, ਕਤਲ, ਸ਼ਰੇਆਮ ਡਕੈਤੀਆਂ, ਧਮਕੀਆਂ, ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇੰਨੇ ਭੀੜ ਭੜੱਕੇ ਵਾਲੇ ਬਾਜ਼ਾਰ 'ਚ ਦੋ ਆਦਮੀ ਮਾਰ ਦੇਣੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਔਰ ਮੈਂ ਜੋ ਇਹਨਾਂ ਸਾਰਿਆਂ ਕੋਲੋਂ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ, ਤੇ ਜਦੋਂ ਇਹ ਜਿਨ੍ਹਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਾਂ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਪਹੁੰਚ ਗਏ, ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ। ਔਰ ਸ਼ਹਿਰ ਵਾਲਿਆਂ ਇਹ ਵੀ ਦੱਸਿਆ ਕਿ ਕੋਈ ਉਸ ਵੇਲੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨਹੀਂ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ, ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਦੌੜ ਨਾ ਪਾਉਂਦੇ, ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ। ਔਰ ਇਹ ਬੜੀ ਮੰਦਭਾਗੀ ਘਟਨਾ। ਔਰ ਮੇਰਾ ਖਿਆਲ ਹੈ ਜਿੰਨੇ ਜਿੰਨੇ ਨਹੀਂ ਜਿੰਨੇ ਕਿ ਮੇਰੇ ਖਿਆਲ ਮੋਰ ਦੈਨ ਸੱਤਰ ਪਰਸੈਂਟ ਬਟਾਲੇ ਦੇ ਵਿੱਚ ਲੋਕਾਂ ਨੇ ਐਕਸਟੋਰਸ਼ਨ ਜਿਹੜੀ ਆ ਉਹ ਦਿੱਤੀ ਆ। ਡੇਰਾ ਬਾਬਾ ਨਾਨਕ ਦੇ ਵਿੱਚ ਪਿੱਛੇ ਹੀ ਮਰਡਰ ਹੋਇਆ, ਉੱਥੇ ਗੋਲੀਆਂ ਵੀ ਚੱਲਦੀਆਂ, ਸਾਰੇ ਆਪਾਂ ਜਿੰਨਾ ਬਟਾਲਾ ਏਰੀਆ ਲੈਂਦੇ ਹਾਂ, ਤੇ ਮੈਂ ਪੰਜਾਬ ਗਵਰਨਮੈਂਟ ਨੂੰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਟੀਆਰਪੀ ਵਧਾਉਣ ਦੀ ਬਜਾਏ, ਲੋਕਾਂ ਦੇ ਨਾਲ ਮਜ਼ਾਕ ਕਰਨ ਦੀ ਬਜਾਏ, ਅਸੈਂਬਲੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਬਿਲਕੁਲ ਪਾਸੇ ਕਰਕੇ ਗੱਲ ਕਰਨ ਦੀ ਬਜਾਏ, ਚੀਫ ਮਿਨਿਸਟਰ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜ਼ਖਮੀ ਕੀਤਾ, ਮੁੱਖ ਮੰਤਰੀ ਨਹੀਂ ਤੇ ਉਹਦਾ ਇੱਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ। ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ, ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ। ਜੇਲ੍ਹਾਂ ਦੇ ਵਿੱਚੋਂ ਸ਼ਰੇਆਮ ਚੌਵੀ ਸੱਤ, ਚੌਵੀ ਘੰਟੇ ਮੋਬਾਈਲ ਚੱਲਦੇ ਹੋਣ ਔਰ ਵੀਡੀਓ ਕਾਲ ਚੱਲੇ, ਇਹ ਗਵਰਨਮੈਂਟ ਆਫ ਇੰਡੀਆ ਲਈ ਤੇ ਪੰਜਾਬ ਗਵਰਨਮੈਂਟ ਲਈ ਬਹੁਤ ਸ਼ਰਮ ਵਾਲੀ ਗੱਲ ਆ। ਇਹ ਕਹਿਣਾ ਕਿ ਜੀ ਕਿਸੇ ਨੂੰ ਧਮਕੀ ਆਉਂਦੀ ਆ ਤੇ ਮੁੱਖ ਮੰਤਰੀ ਇਹ ਕਵੇ ਕਿ ਜੀ ਇਹ ਇਹਨਾਂ ਦੇ ਪਾਲੇ, ਲਾਹਨਤ ਇਹੋ ਜਿਹੇ ਚੀਫ ਮਿਨਿਸਟਰ ਦੇ ਉੱਤੇ ਕਿ ਜਿਹੜਾ ਮੁਲਜ਼ਮ ਨੂੰ ਫੜਨ ਦੀ ਬਜਾਏ ਦੂਸਰੇ ਬੰਦੇ ਤੇ ਇਲਜ਼ਾਮ ਲਾਏ। ਤੇਰਾ ਕੰਮ ਹੈ ਕਹਿਣਾ ਕਿ ਅਸੀਂ ਇਮੀਡੀਏਟਲੀ ਜਿਹੜੇ ਜਿਹੜੇ ਇਹੋ ਜਿਹੇ ਬੰਦੇ ਆ ਉਹਨਾਂ ਨੂੰ ਉਹਨਾਂ ਨੂੰ ਸਿਰ ਨਹੀਂ ਚੁੱਕਣ ਦਾ। ਅੱਜ ਤੱਕ ਮੁੱਖ ਮੰਤਰੀ ਜਾਂ ਉਹਦੇ ਐਮਐਲਏ ਜਾਂ ਕਿਤੇ ਉਹਦੇ ਕਿਸੇ ਪ੍ਰੈਜ਼ੀਡੈਂਟ ਦਾ, ਉਹਦੇ ਕਿਸੇ ਵਰਕਿੰਗ ਪ੍ਰੈਜ਼ੀਡੈਂਟ ਦਾ ਗੈਂਗਸਟਰਾਂ ਦੇ ਅਗੇਂਸਟ ਇੱਕ ਸਟੇਟਮੈਂਟ ਨਹੀਂ ਆਉਂਦੀ। ਬਟਾਲੇ ਵਾਲਿਆਂ ਨੇ ਬਹੁਤ ਜਿਹੜਾ ਅੱਸੀ ਦੇ ਦਹਾਕਿਆਂ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਝੱਲਿਆ ਸੀ, ਤੇ ਉਹੋ ਹੀ ਸੰਤਾਪ ਫੇਰ ਅੱਸੀ ਤੋਂ ਲੈ ਕੇ ਹੁਣ ਪੰਤਾਲੀ ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ। ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਓ। ਜਿਵੇਂ ਉਦੋਂ ਮੈਨੂੰ ਯਾਦ ਹੈ ਚੱਕਰੀ ਬਾਜ਼ਾਰ 'ਚ ਇੱਕ ਹਾਦਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ, ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜਾ ਹੋ ਗਿਆ ਸੀ। ਯਾਦ ਹੋਣਾ ਇਹਨਾਂ ਨੂੰ ਪੁਰਾਣਿਆਂ ਨੂੰ ਕਿ ਜਿਸ ਵੇਲੇ ਬਟਾਲੇ ਨੂੰ ਬੰਦ ਕੀਤਾ ਗਿਆ ਸੀ, ਇਹਨਾਂ ਦੇ ਇੱਥੇ ਡੰਗਰਾਂ ਨੂੰ ਪੱਠੇ, ਦੁੱਧ, ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ, ਤੇ ਉਸ ਵੇਲੇ ਬਟਾਲੇ ਸ਼ਹਿਰ ਨੇ ਇੱਕ ਮੁੱਠ ਹੋ ਕੇ ਉਹਦਾ ਵੀ ਟਾਕਰਾ ਕੀਤਾ ਸੀ, ਤੇ ਹੁਣ ਵੀ ਉਹੋ ਹੀ ਸਿਚੁਏਸ਼ਨ ਬਣ ਰਹੀ ਆ। ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁੱਟ ਕੇ ਗੱਲ ਨਹੀਂ ਬਣਨੀ। ਜਿਹੜੇ ਪੁਲਿਸ ਆਫੀਸਰ ਜਿਹੜੇ ਇਨ ਐਕਸ਼ਨ, ਜਿਹੜੇ ਐਕਸ਼ਨ 'ਚ ਨਹੀਂ ਆਉਂਦੇ, ਇਨਐਕਟਿਵ ਰਹਿੰਦੇ ਨੇ, ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ, ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ। ਇਹ ਮੈਂ ਜਾ ਕੇ ਆਇਆ, ਜਿਹੜਾ ਜਿਹੜੇ ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਦੁਕਾਨ ਸੀਗੀ, ਕ- ਕਨਵ ਮਹਾਜਨ, ਉਹ ਮਾਂ ਦਾ ਕੀ ਕਸੂਰ ਆ? ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹੈ ਨਹੀਂ। ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ, ਉਹ ਵੀ ਮੇਰਾ ਖਿਆਲ ਉਹਦਾ ਆਪਣਾ ਨਹੀਂ। ਨੌਕਰੀ ਦਾ ਕੋਈ ਸਕੋਪ ਨਹੀਂ। ਜਿਵੇਂ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇੱਦਾਂ ਇਹੋ ਜਿਹਾ ਗੁੰਡਾ ਮਾਰ ਕੇ ਜਾਂਦਾ ਸੀ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦੇਵਾਂਗੇ। ਭਗਵੰਤ ਮਾਨ ਅੱਜ ਤੱਕ ਇਹਦੇ ਤੇ ਚੁੱਪ ਹੈ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ, ਉਹਨਾਂ ਦਾ ਕਸੂਰ ਕੀ ਆ? ਉਹਨਾਂ ਦੇ ਪਰਿਵਾਰਾਂ 'ਚ ਪਿੱਛੇ ਰੋਜ਼ੀ ਰੋਟੀ ਕਮਾਉਣ ਵਾਲਾ ਵੀ ਹੈ ਨਹੀਂ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਤੇ ਜਿਹੜੀ ਪੁਲਿਸ ਗੁੰਡਿਆਂ ਕੋਲ ਡਰਦੀ ਆ, ਉਸ ਪੁਲਿਸ ਨੂੰ ਜਿਵੇਂ ਪੁਰਾਣੀ ਨਾਈਟ ਡੋਮੀਨੇਸ਼ਨ ਸ਼ੁਰੂ ਸ਼ੁਰੂ ਹੋਈ ਸੀ ਟੈਰਰਿਜ਼ਮ ਦੇ ਟਾਈਮ 'ਚ, ਇਹ ਸਾਨੂੰ ਉਹਦੇ 'ਚ ਆਉਣਾ ਪਏਗਾ। ਨਾਕੇ ਤੇ ਬਿਲਕੁਲ ਹੀ ਚੁੱਕ ਦਿੱਤੇ ਗਏ ਨੇ। ਤੁਸੀਂ ਇੱਥੋਂ ਸ਼ੁਰੂ ਕਰ ਲਓ। ਆਪ ਤੁਸੀਂ ਪ੍ਰੈਸ ਵਾਲੇ ਜਾਂ ਤੁਸੀਂ ਵੀ, ਤੁਹਾਨੂੰ ਗੁੱਸਾ ਨਾ ਕਰਿਓ, ਤੁਹਾਨੂੰ ਨਾਕੇ ਚੈੱਕ ਕਰਕੇ ਤੇ ਤੁਹਾਨੂੰ ਚਲਾਉਣੇ ਜ਼ਰੂਰ ਚਾਹੀਦੇ ਨੇ ਕਿ ਨਾਕਿਆਂ ਦੇ ਉੱਤੇ ਕੋਈ ਨਾਕਾ ਨਹੀਂ ਅੱਜ ਚੱਲ ਰਿਹਾ, ਸਾਰੇ ਨਾਕੇ ਚੁੱਕ ਲਏ ਨੇ। ਤੇ ਜੇ ਨਾਕੇ ਨਹੀਂ ਹੋਣਗੇ ਤੇ ਗੁੰਡਿਆਂ ਨੂੰ ਰੋਕੇਗਾ ਕੌਣ? ਜੇ ਬਟਾਲੇ ਸ਼ਹਿਰ ਦੇ ਵਿੱਚ ਨਾਕੇ ਨਹੀਂ ਹੋਣਗੇ ਤੇ ਡਰ ਕਿਹਨੂੰ ਹੋਏਗਾ? ਮੈਂ ਡੀਜੀਪੀ ਸਾਹਿਬ ਨਾਲ ਪਰਸੋਂ ਗੱਲ ਕੀਤੀ ਸੀ। ਮੈਂ ਕਿਹਾ ਜੀ, ਇਹ ਤਾਂ ਬਟਾਲੇ ਦਾ ਸੋਚੋ, ਪੰਜਾਬ 'ਚ ਟੈਰਰਿਜ਼ਮ ਜਦੋਂ ਸਟਾਰਟ ਹੋਇਆ ਸੀ, ਬਟਾਲੇ ਤੋਂ ਸ਼ੁਰੂ ਹੋਇਆ ਸੀ, ਤੇ ਜੇ ਹੁਣ ਗੁੰਡਾਇਜ਼ਮ ਸ਼ੁਰੂ ਹੋਣ ਲੱਗਾ, ਗੈਂਗਸਟਰਿਜ਼ਮ ਸ਼ੁਰੂ ਹੋਇਆ, ਉਹ ਵੀ ਬਟਾਲੇ ਤੋਂ ਸ਼ੁਰੂ ਹੋਇਆ। ਇਹ ਕਰਕੇ ਬੜਾ ਬਟਾਲਾ ਸੈਂਸਿਟਿਵ ਆ ਔਰ ਇਹ ਪੂਰੇ ਪੰਜਾਬ ਦੀ ਇੱਕ ਬੈਸਟ ਡਿਸਟ੍ਰਿਕਟ ਮੰਨਿਆ ਜਾਂਦਾ ਕਿ ਜਿਹੜਾ ਪੁਰਾਣੀ ਇੰਡਸਟਰੀ ਦੇ ਵਿੱਚ ਨੰਬਰ ਇੱਕ ਤੇ ਸੀ, ਵੀ ਇੱਥੋਂ ਪੂਰਾ ਪੰਜਾਬ ਨਹੀਂ, ਪੂਰਾ ਵਰਲਡ ਦੇਖਦਾ ਹੁੰਦਾ ਸੀ ਕਿ ਬਟਾਲੇ 'ਚ ਕਿਵੇਂ ਚੱਲ ਰਿਹਾ। ਪਰ ਬਦਕਿਸਮਤੀ ਨਾਲ ਜੇ ਅੱਤਵਾਦ ਚੱਲਿਆ ਤੇ ਇੱਥੋਂ ਚੱਲਿਆ, ਤੇ ਜੇ ਅੱਤਵਾਦ ਖਤਮ ਕੀਤਾ ਤੇ ਉਹ ਵੀ ਬਟਾਲਾ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ। ਤੁਸੀਂ ਪੁਰਾਣੀ ਨਜ਼ਰਾਂ ਮਾਰੋ ਤੇ ਜਦੋਂ ਅੱਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ, ਉਸ ਵੇਲੇ ਰੋਹਿਤ ਚੌਧਰੀ ਸੀ, ਰਣਬੀਰ ਸਿੰਘ ਖੱਟੜਾ ਸੀਗੇ, ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ 'ਚ ਅੱਤਵਾਦ ਖਤਮ ਕੀਤਾ ਸੀ। ਮੈਂ ਐਸਐਸਪੀ ਸਾਹਿਬ ਨੂੰ ਕਹਿੰਦਾ ਕਿ ਪੁਰਾਣੇ ਉਹਨਾਂ ਡੀ ਜਿਹੜੇ ਡੀਜੀਪੀ ਰਿਟਾਇਰ ਹੋ ਗਏ ਜਾਂ ਕੋਈ ਆਈਜੀ, ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ, ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ। ਦੇਖੋ, ਜਿੱਦਾਂ ਸਾਨੂੰ ਤੇ ਸਿਕਿਉਰਿਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ? ਇਹਨਾਂ ਦੀ ਸਿਕਿਉਰਿਟੀ ਕੌਣ ਕਰੇਗਾ? ਇਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ। ਜਦੋਂ ਇਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜੀ ਆ ਤੇ ਤਾਂ ਹੋਏਗਾ, ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ, ਅਸੀਂ ਬਾਅਦ ਚ ਪਹੁੰਚਾਂਗੇ। ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਬੜੀ ਮੰਦਭਾਗੀ ਘਟਨਾ ਹੋਈ ਆ, ਤੇ ਮੈਂ ਸ਼ਹਿਰ ਵਾਲਿਆਂ ਨੂੰ ਕਹਿੰਦਾ ਕਿ ਇਕੱਠੇ ਹੋ ਕੇ ਇਹਦਾ ਸਾਨੂੰ ਸਾਰਿਆਂ ਨੂੰ ਮੁਕਾਬਲਾ ਕਰਨਾ ਪੈਣਾ ਔਰ ਹਰ ਪਾਰਟੀ ਨੂੰ ਇਹਦੇ 'ਚ ਇਨਵੋਲਵ ਹੋਣਾ ਚਾਹੀਦਾ।
ਇਹ ਅੱਜ ਅਨਮ ਮਹਾਜਨ ਦੇ ਨਹੀਂ ਗਈ, ਇਹ ਕੱਲ੍ਹ ਨੂੰ ਕਿਸੇ ਹੋਰ ਦੇ ਵੀ ਜਾ ਸਕਦੀ ਹੈ। ਇਹ ਦੀਪੂ ਦੇ ਘਰ ਪੰਜ ਵਾਰੀ ਹਮਲੇ ਹੋ ਗਿਆ, ਕਿਸੇ ਤੁਹਾਡੇ ਹੋ- ਕਿਸੇ ਦੇ ਘਰ 'ਚ ਵੀ ਇਹ ਹਮਲਾ ਹੋ ਸਕਦਾ। ਇਹਨਾਂ ਚੀਜ਼ਾਂ ਦਾ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਨੂੰ ਮੈਂ ਕਹਿੰਦਾ ਕਿ ਗੈਂਗਸਟਰਾਂ ਦੇ ਅਗੇਂਸਟ ਖੁੱਲ੍ਹ ਕੇ ਬੋਲੋ। ਤੁਸੀਂ ਗਵਰਨਮੈਂਟ 'ਚ ਹੋ, ਤੁਹਾਡੀ ਗਵਰਨਮੈਂਟ ਆ। ਮੈਂ ਕਹਿੰਦਾ ਕਿ ਇਹ ਦੋ ਤਿੰਨ ਗੈਂਗਸਟਰ ਬੀਜੇਪੀ ਦੀ ਗਵਰਨਮੈਂਟ ਜਿੱਥੇ ਆ ਉੱਥੇ ਹੀ ਨੇ, ਉੱਥੋਂ ਚੌਵੀ ਘੰਟੇ ਚੱਲਦੇ ਆ। ਪਰ ਮੈਂ ਨਾਲ ਇਹ ਵੀ ਕਹਿੰਦਾ ਕਿ ਪੰਜਾਬ ਦੀਆਂ ਜੇਲ੍ਹਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ, ਉਹਦਾ ਜਵਾਬਦੇਹ ਕੌਣ ਹੈ? ਹਾਈ ਕੋਰਟ 'ਚ ਤੁਹਾਡੇ ਡੀਜੀਪੀ ਨੇ ਕਿਹਾ ਹੋਇਆ ਕਿ ਉੱਥੋਂ ਚੱਲਿਆ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਹੋਇਆ ਜਾਂ ਉਹਨੂੰ ਅਜੇ ਤੱਕ ਤੁਸੀਂ ਅਰੈਸਟ ਨਹੀਂ ਕਰ ਸਕੇ। ਉਹਦੇ 'ਚ ਚੀਫ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ? ਇਹਦੇ 'ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਅੱਗ ਆ, ਇਹਦਾ ਸੇਕ ਤੁਹਾਡੇ ਤੱਕ ਪਹੁੰਚਣਾ, ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ। ਅੱਜ ਜਿਹੜਾ ਕੋਈ ਮਰਦਾ, ਉਹ ਕਿਸੇ ਦਾ ਭਰਾ ਨਹੀਂ, ਉਹ ਕਿਸੇ ਦਾ ਪੁੱਤ ਨਹੀਂ। ਜਿਹੜਾ ਉੱਥੋਂ ਦਾ ਐਮਐਲਏ ਜਾਂ ਐਮਪੀ ਆ, ਉਹਦਾ ਭਰਾ ਪੁੱਤ ਸਭ ਤੋਂ ਪਹਿਲਾਂ ਉਹਦਾ। ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ, ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ। ਤੇ ਜੇ ਅਸੀਂ ਵੋਟਰ ਨਾਲ ਹੀ ਨਹੀਂ ਖਲੋਂਦੇ ਤੇ ਉਹਦੇ ਚ ਇਹ ਖੁੱਲ੍ਹ ਕੇ ਸਰਕਾਰ ਨੂੰ, ਭਗਵੰਤ ਮਾਨ ਨੂੰ ਟਿਚਕਰਾਂ ਕਰਨ ਦੀ ਬਜਾਏ ਮੈਂ ਉਹਨੂੰ ਕਹਿੰਦਾ ਕਿ ਸੀਰੀਅਸ ਹੋਵੋ। ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਇਹਨਾਂ ਹਾਲਾਤਾਂ ਤੇ ਮੀਟਿੰਗ ਕਰ। ਮੈਂ ਵੀ ਰਿਹਾ ਹੋਮ ਮਿਨਿਸਟਰ, ਸਵੇਰੇ ਦੋ ਘੰਟੇ ਜਾਂ ਡੇਢ ਘੰਟਾ ਇੰਟੈਲੀਜੈਂਸ ਦਾ ਡੀਜੀਪੀ ਜਾਂ ਏ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਡੀਜੀਪੀ ਡੇਢ ਘੰਟਾ ਦੋ ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਸੀ ਹੁਣ ਪਬਲਿਕ ਨੂੰ ਮਿਲੋ। ਪੰਜਾਬ ਕਿਵੇਂ ਕੰਟਰੋਲ ਕਰਾਂਗੇ? ਨਟੰਕ ਨੌਟੰਕੀਬਾਜ਼ੀ ਨਾਲ ਕਰਾਂਗੇ? ਲੋਕਾਂ ਨੂੰ ਮਜ਼ਾਕ ਕਰਕੇ ਕਰਾਂਗੇ? ਇਹ ਕਵਾਂਗੇ ਕਿ ਉਹਨੇ ਕੀ ਕੀਤਾ ਤੇ ਉਹਨੇ ਕੀ ਕੀਤਾ? ਤੂੰ ਦੱਸ ਕਿ ਤੂੰ ਕੀ ਕੀਤਾ। ਤੂੰ ਚਾਰਾਂ ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ, ਪੰਜਾਬ ਨੂੰ ਆਤੰਕਵਾਦ ਨੇ ਗੈਂਗਸਟਰਿਜ਼ਮ 'ਚ ਧੱਕ ਕੇ ਰੱਖ ਦਿੱਤਾ। ਅੱਜ ਲੋਕੀ ਪੂਰੇ ਪੰਜਾਬ ਦੇ ਐਕਸਟੋਰਸ਼ਨ ਦੇ ਕੇ ਥੱਕ ਗਏ ਨੇ, ਇਹ ਮੁੱਖ ਮੰਤਰੀ ਨਹੀਂ ਗੱਲਾਂ ਕਰਨ ਨੂੰ ਥੱਕਿਆ। ਇਸ ਲਈ ਮੈਂ ਸਾਰਿਆਂ ਨੂੰ ਇਹ ਕਰਨਾ ਆਇਆ ਸੀ ਕਿ ਜਿਨ੍ਹਾਂ ਦਾ ਇੱਥੇ ਹੋਏ ਨੇ ਇਨਸੀਡੈਂਟ ਹੋਏ ਨੇ, ਪਹਿਲਾਂ ਵੀ ਹੋਏ ਨੇ, ਪਹਿਲਾਂ ਐਕਸਟੋਰਸ਼ਨ, ਮੇਰਾ ਖਿਆਲ ਕਿ ਜਿੰਨੇ ਕੁ ਬੰਦਿਆਂ ਨੂੰ ਮੈਂ ਪੁੱਛਦਾ ਤੇ ਜਾਂ ਪਿੰਡਾਂ 'ਚ ਜਾਂ ਹੋਰਨਾਂ ਥਾਵਾਂ ਤੇ, ਮੁੱਖ ਮੰਤਰੀ ਸਾਹਿਬ ਹੋਸ਼ 'ਚ ਆਓ। ਜਦੋਂ ਉਦੋਂ ਨਾ ਕਿਤੇ ਹੋਸ਼ ਤੁਹਾਡੀ ਜਾਗ ਖੁੱਲੇ ਜਦੋਂ ਪੰਜਾਬ ਹੀ ਲੁੱਟਿਆ ਜਾਏ। ਇਹ ਕਰਕੇ ਇਹ ਲੁੱਟਣ ਤੋਂ ਪਹਿਲਾਂ ਤੁਸੀਂ ਹੋਮ ਮਿਨਿਸਟਰ ਵੀ ਹੋ, ਤੁਸੀਂ ਮੁੱਖ ਮੰਤਰੀ ਵੀ ਹੋ, ਤੁਹਾਡੇ ਬਣਦਾ ਸੀਗਾ ਬਟਾਲੇ ਦੇ ਵਿੱਚ ਇੱਥੇ ਆ ਕੇ ਉਹਨਾਂ ਘਰਾਂ 'ਚ ਜਾਂਦੇ। ਨਹੀਂ ਘਰਾਂ 'ਚ ਜਾਣਾ ਤੁਹਾਡੇ ਕੋਲੋਂ ਨਹੀਂ ਚੱਲਿਆ ਜਾਂਦਾ ਤੇ ਤੁਸੀਂ ਆ ਕੇ ਇੱਥੇ ਐਸਐਸਪੀ ਦੇ ਆਫਿਸ 'ਚ ਬੈਠ ਕੇ ਮੀਟਿੰਗ ਕਰਦੇ ਤੇ ਪੂਰੇ ਮਾਝੇ ਦੀ ਜਿਹੜੀ ਮੀਟਿੰਗ ਸੀ ਇੱਥੇ ਹੋਣੀ ਚਾਹੀਦੀ ਸੀ। ਕਿਉਂ ਆਪਾਂ ਗੈਂਗਸਟਰਾਂ ਨੂੰ ਜਾਂ ਬਦਮਾਸ਼ਾਂ ਨੂੰ ਕਿਉਂ ਨਹੀਂ ਕੰਟਰੋਲ ਕਰ ਰਹੇ? ਸੋ ਇਹ ਬੜੀ ਮੰਦਭਾਗੀ ਘਟਨਾ।
ਕੁਝ ਸੰਗਠਨ ਕਾਲ ਦੇ ਰਹੇ ਨੇ, ਬੰਦ ਦਾ, ਕੀ ਇਹਦੇ ਵਿੱਚ ਕਾਂਗਰਸ ਦਾ ਵੀ?
ਦੇਖੋ, ਇਹ ਤੇ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਟੈਰਰਿਜ਼ਮ ਦੇ ਟਾਈਮ 'ਚ ਉਦੋਂ ਵੀ ਕਾਂਗਰਸ ਬੀਜੇਪੀ ਹਮੇਸ਼ਾ ਹੀ ਇਕੱਠੇ ਹੋ ਕੇ ਲੜੇ ਨੇ। ਅਕਾਲੀ ਦਲ ਦੇ ਵਿੱਚ ਉਦੋਂ ਇਨਵੋਲਵ ਨਹੀਂ ਸੀ ਹੁੰਦਾ, ਕਿਉਂਕਿ ਉਹ ਆਪ ਬਟਾਲੇ ਦਾ ਉਹਨਾਂ ਨੇ ਉਦੋਂ ਬੰਦ ਕੀਤਾ ਸੀ ਆਲਾ ਦੁਆਲਾ ਲਾ ਕੇ। ਤੇ ਇਹ ਜਿਹੜੀਆਂ ਜਿੰਨੀਆਂ ਪਾਰਟੀਆਂ ਜਿਹੜੀਆਂ ਨੈਸ਼ਨਲਿਸਟਿਕ ਸੋਚ ਵਾਲੀਆਂ ਨੇ, ਭਾਵੇਂ ਉਹ ਕੋਈ ਮੇਨ ਪਾਰਟੀ ਨਹੀਂ, ਕੋਈ ਪੰਜਾਬ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ 'ਚ ਇਨਵੋਲਵ ਹੋਣਾ ਚਾਹੀਦਾ। ਇਹ ਜਿਹੜੀ ਗੁੰਡਾਗਰਦੀ ਆ, ਇਹ ਇਕੱਲੀ ਪਾਰਟੀਆਂ ਦੀ ਨਹੀਂ ਹੁੰਦੀ। ਜਿੰਨਾ ਚਿਰ ਸ਼ਹਿਰ ਵਾਲੇ ਨਹੀਂ ਉੱਠਣਗੇ ਓਨਾ ਚਿਰ, ਉਦੋਂ ਮੈਂ ਵੇਖਿਆ ਕਿ ਆਪ ਤੁਸੀਂ ਠੀਕਰੀ ਪਹਿਰਾ ਲਾਉਣ ਲੱਗ ਪਏ ਸੀ ਸ਼ਹਿਰ ਦੇ ਵਿੱਚ, ਉਹਨਾਂ ਪੁਲਿਸ ਦਾ ਜ਼ੋਰ ਨਹੀਂ ਸੀ ਹੁੰਦਾ, ਠੀਕਰੀ ਪਹਿਰੇ ਤੋਂ ਡਰਦਾ ਕਦੇ ਚੱਕੜੀ ਬਾਜ਼ਾਰ 'ਚ ਦੁਬਾਰਾ ਕੋਈ ਅੱਤਵਾਦੀ ਵੜ ਨਹੀਂ ਸੀ ਸਕਿਆ। ਇਹ ਤੇ ਸਾਨੂੰ ਸਾਰਿਆਂ ਨੂੰ ਆਪ ਜਿੰਨੇ ਹਰ ਸ਼ਹਿਰੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਨਾਂ ਨਾ ਲਓ, ਕੋਈ ਉਹਦਾ ਕੋਈ ਨਹੀਂ, ਇਹ ਸ਼ਹਿਰੀ ਹਰ ਦਰਵਾਜ਼ੇ ਦੇ ਅੱਗੇ ਆਪਣਾ ਇੱਕ ਹੋਣਾ ਚਾਹੀਦਾ ਗਾਰਡ ਕਿ ਮੇਰੇ ਘਰ ਦੇ ਲਾਗੋਂ ਦੀ ਕੋਈ ਲੰਘਿਆ ਤੇ ਮੈਂ ਉੱਥੇ ਹੀ ਢਾਹ ਲਾਂਗਾ। ਤੇ ਜਦੋਂ ਇਹ ਚੀਜ਼ ਆ ਕਿ ਤੇ ਜੇ ਆਪਾਂ ਯਾਰ ਹੱਥ ਹੀ ਸੁੱਟ ਕੇ ਬਹਿ ਜਾਂਗੇ ਕਿ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ, ਠੀਕ ਹੈ ਗੋਲੀ ਦੇ ਅੱਗੇ ਡਰ ਨਹੀਂ ਹੁੰਦਾ, ਤੇ ਜੇ ਕਿਤੇ ਲੋਕ ਇੱਟਾਂ ਹੀ ਮਾਰਨ ਲੱਗ ਪੈਂਦੇ, ਇਹ ਜੁਰਤ ਸਾਨੂੰ ਪੈਦਾ ਕਰਨੀ ਪੈਣੀ ਹੈ। ਵੇਖੋ, ਕਹਿਣਾ ਤੇ ਲੋਕਾਂ ਨੂੰ ਵੀ ਪਤਾ ਬੜਾ ਸੌਖਾ, ਪਰ ਜਦੋਂ ਗੋਲੀ ਹੁੰਦੀ ਹੈ ਤੇ ਉਹਦੇ ਅੱਗੇ ਬਚਾਵਾਂਗੇ ਕਿਵੇਂ ਲੋਕਾਂ ਨੂੰ? ਜੇ ਕਹਿੰਦੇ ਨੇ ਕਿ ਪੁਲਿਸ ਨਹੀਂ ਆਈ ਤੇ ਫਿਰ ਲੋਕ ਹੀ ਅੱਗੇ ਆ ਜਾਣ, ਉਹੀ ਘੇਰਨਾ ਸ਼ੁਰੂ ਕਰ ਦੇਣ। ਇਸ ਲਈ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੱਲ੍ਹ ਦਾ ਧਰਨਾ ਜਿਹੜਾ ਜਿਹੜਾ ਬਾਜ਼ਾਰ ਬੰਦ ਆ ਉਹਦਾ ਠੋਕ ਕੇ, ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ ਤੇ ਜੇ ਉਹਨਾਂ ਦੇ ਆਪਾਂ ਕਰਾਂਗੇ। ਮੈਨੂੰ ਮੈਂ ਫੋਟੋਆਂ ਦਿਖਾ ਰਿਹਾ ਯਾਰ, ਜਿਨ੍ਹਾਂ ਦੇ ਐਫ ਆਈ ਆਰਾਂ 'ਚ ਨਾਂ ਨੇ, ਉਹ ਰੂਲਿੰਗ ਪਾਰਟੀ ਵਾਲਿਆਂ ਦੇ ਨਾਲ ਖੜੇ ਨੇ, ਉਹਦਾ ਕੀ ਜਵਾਬ ਕੋਈ ਦੇਵੇਗਾ? ਇਹ ਹੁਣ ਐਲੀਗੇਸ਼ਨ ਦਾ ਲਾਉਣ ਦਾ ਟਾਈਮ ਨਹੀਂ, ਪਰ ਇਸ ਐਲੀਗੇਸ਼ਨ ਦੇ ਵਿੱਚ ਬਹੁਤ ਕੁਛ ਆ। ਬਾਈ ਨੇਮ ਜਿਹਦੇ ਐਫ ਆਈ ਆਰ ਹੋਵੇ ਤੇ ਉਹ ਰੂਲਿੰਗ ਪਾਰਟੀ ਵਾਲੇ ਦੇ ਨਾਲ ਫਿਰੇ, ਉਹਦੇ ਤੇ ਬੋਲਣਾ ਚਾਹੀਦਾ ਰੂਲਿੰਗ ਪਾਰਟੀ ਨੂੰ ਇਹ ਕੌਣ ਆ। ਇਹ ਜਿਹੜੀਆਂ ਚੀਜ਼ਾਂ ਨੇ ਇਹਦਾ ਧਿਆਨ ਕਰਕੇ ਪੰਜਾਬ ਨੂੰ ਬਚਾਉਣ ਵਾਲੇ ਪਾਸੇ ਗੱਲ ਕਰੀ।
ਪੈਨਿਕ ਬਹੁਤ, ਇਸ ਚੀਜ਼ ਨੂੰ ਲੈ ਕੇ ਪੈਨਿਕ ਬਹੁਤ ਕ੍ਰੀਏਟ ਹੋ, ਕਿਉਂਕਿ ਪਿਛਲੇ ਕਿੰਨੇ ਦਿਨਾਂ ਤੋਂ ਇੰਸੀਡੈਂਟ ਲਗਾਤਾਰ ਹੋ।
ਨਹੀਂ ਚਾਵਲਾ ਸਾਹਿਬ, ਕਿਹੜਾ ਬੰਦਾ ਨਹੀਂ ਪੈਨਿਕੀ? ਤੁਸੀਂ ਸ਼ਾਮ ਨੂੰ ਮਾਂ-ਬਾਪ ਨੂੰ ਵੇਖੋ ਜਿਹੜੇ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਦੇ, ਪੁੱਤ ਟਿਊਸ਼ਨ ਤੋਂ ਛੇਤੀ ਆ ਜਾ। ਸਾਢੇ ਛੇ ਤੋਂ ਬਾਅਦ ਸੜਕਾਂ ਤੋਂ, ਸ਼ਹਿਰ ਦੀ ਤੇ ਗੱਲ ਛੱਡੋ, ਪਿੰਡਾਂ ਦੇ ਵਿੱਚ ਕੋਈ ਨਹੀਂ ਮੋਟਰਸਾਈਕਲ ਸਕੂਟਰ ਤੇ ਨਿਕਲਦਾ, ਲੋਕੀ ਘਰਾਂ 'ਚ ਵੜ ਕੇ ਬੈਠੇ ਨੇ। ਤੇ ਇਹ ਕਿਹਨੇ ਕੱਢਿਆ? ਸਾਢੇ ਛੇ ਵਜੇ ਤੋਂ ਬਾਅਦ ਪੁਲਿਸ ਨੂੰ ਨਿਕਲਣਾ ਪਏਗਾ, ਉਹਨਾਂ ਨੂੰ ਗਸ਼ਤ ਵਧਾਉਣੀ ਪਏਗੀ।
ਇਹਨਾਂ ਨੂੰ ਗੁੰਡਿਆਂ ਨੂੰ ਦੱਸਣਾ ਪਏਗਾ ਕਿ ਅਸੀਂ ਪੰਜਾਬ ਪੁਲਿਸ ਤੁਹਾਡੇ ਨਾਲੋਂ ਤਗੜੀ ਆ, ਤੁਸੀਂ ਨਹੀਂ ਤਗੜੇ, ਫੇਰ ਪੰਜਾਬ ਬਚੇ।
ਰੰਧਾਵਾ ਸਾਹਿਬ, ਦਸ ਵਜੇ ਤੋਂ ਬਾਅਦ ਤੇ ਥਾਣੇ ਸੀਲ ਹੋ ਜਾਂਦੇ ਨੇ, ਚੌਂਕੀਆਂ ਸੀਲ ਹੋ ਜਾਂਦੀਆਂ ਨੇ, ਇਹਨਾਂ ਨੂੰ ਤੇ ਆਪਣਾ ਬਚਾਅ ਨਹੀਂ ਹੈਗਾ ਤੇ।
ਨਰੂਲਾ ਸਾਹਿਬ, ਤੁਸੀਂ ਵੇਖਿਆ ਕਿ ਇੱਕ ਬੰਦੇ ਨੇ ਦਬਕਾ ਮਾਰਿਆ ਕਿ ਜੇ ਤੁਸੀਂ ਨਾਕੇ ਲਾਏ ਤੇ ਹੁਣ ਤੁਹਾਨੂੰ ਪਵਾਂਗੇ, ਜਿਨ੍ਹਾਂ ਨੇ ਹੈਂਡ ਗ੍ਰਨੇਡ ਤੇ ਉਦੋਂ ਅਟੈਕ ਕੀਤੇ ਨੇ। ਤੇ ਯਾਰ ਅਸੀਂ ਆਪਣੇ ਕਿਲੇ ਬਣਾ ਲਏ ਤੇ ਤੁਹਾਡੇ ਕਿਲੇ ਕੌਣ ਬਣਾਊ? ਤੁਹਾਡਾ ਕਿਲਾ ਤੇ ਪੰਜਾਬ ਪੁਲਿਸ ਹੀ ਹੈ ਨਾ, ਤੇ ਉਹ ਤੇ ਆਪ ਅੰਦਰ ਵੜ ਗਈ ਤੇ ਤੁਹਾਨੂੰ ਕੌਣ ਬਚਾਊ? ਆਪਾਂ ਥਾਣੇ ਦੇ ਅੱਗੇ ਬੈਰੀਕੇਡ ਲਾ ਦਿੱਤੇ ਤੇ ਥਾਣੇ ਦੇ ਅੱਗੋਂ ਦੀ ਨਾ ਲੰਘੋ, ਉੱਤੋਂ ਦੀ ਆਓ। ਉਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਥਾਣੇ ਦੇ ਅੱਗੋਂ ਦੀ ਲੰਘੋ, ਅਸੀਂ ਬਾਹਰ ਖੜੇ ਹਾਂ।
ਰੰਧਾਵਾ ਸਾਹਿਬ, ਅੱਤਵਾਦ ਦਾ ਸੰਤਾਪ ਤੁਸੀਂ ਹੰਢਾਇਆ ਵੀ ਹੈ, ਅੱਤਵਾਦ ਨੂੰ ਠੱਲ ਵੀ ਪਾਉਣ ਦੇ ਵਿੱਚ ਵੱਡਾ ਯੋਗਦਾਨ ਹੈ ਤੁਹਾਡਾ, ਤੇ ਹੁਣ ਜੋ ਮੌਜੂਦਾ ਹਾਲਾਤ ਹੈ ਬਿਲਕੁਲ ਉਹਦੇ ਨਾਲ ਮੇਲ ਜੋਲ ਖਾਂਦੇ ਪਏ ਨੇ, ਤਾਂ ਇਸ ਦਾ ਹੱਲ ਜਿਹੜਾ ਹੈ
ਇਹਦੇ ਨਾਲ ਮੇਰਾ ਖਿਆਲ ਹੈ ਇਹਦੇ ਨਾਲ ਤੁਸੀਂ ਐਮਐਲਏ ਨੂੰ ਜ਼ਿਆਦਾ ਮੇਰੇ ਤੋਂ ਪੁੱਛੋ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਹੈ। ਸਾਡੇ ਕੋਲ ਤੇ ਹੱਲ ਹੈਗਾ, ਤੇ ਜੇ ਉਹਨਾਂ ਦੇ ਨਾਲ ਹੀ ਹੱਲ ਕੱਢਣ ਵਾਲੇ ਨਾਲ ਹੀ ਦੁਨੀਆ ਖਲੋਤੀ ਹੋਊਗੀ ਤੇ ਹੱਲ ਕੱਢੂ ਕੌਣ? ਕਾਂਗਰਸ ਨੇ ਕਦੀ ਅੱਤਵਾਦੀਆਂ ਦੇ ਨਾਲ ਸਮਝੌਤਾ ਨਹੀਂ ਸੀ ਕੀਤਾ, ਖਲੋ ਕੇ ਉਹਨਾਂ ਦੇ ਅਗੇਂਸਟ ਬੋਲਦੇ ਸੀ। ਤੁਸੀਂ ਸੁਣਿਆ ਉਹਨਾਂ ਰੰਧਾਵਾ ਸਾਹਿਬ ਨੂੰ ਕਿਵੇਂ ਇੱਥੇ ਆਣ ਕੇ ਬੋਲਦੇ ਹੁੰਦੇ, ਸਾਰੇ ਲੀਡਰ ਬੋਲਦੇ ਸੀ। ਇਹਨਾਂ 'ਚ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਬੋਲਦਾ ਗੈਂਗਸਟਰਾਂ ਦੇ ਅਗੇਂਸਟ? ਕਿਉਂ ਨਹੀਂ ਇਹ ਕਹਿੰਦੇ ਕਿ ਅਸੀਂ ਨੱਥ ਪਾਵਾਂਗੇ? ਅੱਜ ਤੱਕ ਤੁਸੀਂ ਕੋਈ ਪ੍ਰੈਸ ਵਾਲਿਓ ਕਦੀ ਕੋਈ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸੁਣੀ ਆ ਕਿ ਅਸੀਂ ਨੱਥ ਪਾਵਾਂਗੇ ਗੈਂਗਸਟਰਾਂ ਨੂੰ, ਅਸੀਂ ਜਿਹੜੇ ਪੁਲਿਸ ਦੇ ਵਿੱਚ ਗਲਤ ਬੰਦੇ ਨੇ ਉਹਨਾਂ ਨੂੰ ਨਹੀਂ ਚੱਲਣ ਦਿਆਂਗੇ? ਕਿਉਂ ਨਹੀਂ ਐਕਸ਼ਨ ਹੋਣਾ ਚਾਹੀਦਾ ਕਿ ਸਿਟੀ ਐਸਐਸ ਐਸਐਚਓ ਤੇ ਸਿਟੀ ਡੀਐਸਪੀ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ? ਹੁਣ ਦੇ ਰਹੇ ਨੇ। ਇਹ ਵੀ ਹੁੰਦਾ ਰਿਹਾ ਕਿ ਜੇ ਕਿਸੇ ਨੂੰ ਜੇ ਜਿਹੜੇ ਕਿਸੇ ਨੂੰ ਗੈਂਗਸਟਰਾਂ ਨੂੰ ਉਸ ਵੇਲੇ ਟੈਰਰਿਸਟਾਂ ਨੂੰ ਕਰਦੇ, ਔਨ the spot ਉਹਨਾਂ ਨੂੰ ਰਿਵਾਰਡ ਦਿੱਤਾ ਜਾਂਦਾ ਸੀ। ਤੇ ਹੁਣ
ਕ੍ਰਾਈਮ ਵਧਣ ਦਾ ਇਹਨਾਂ ਕਾਰਨ ਕੀ ਹੈ ਜੀ?
ਢਿੱਲ, ਜਦੋਂ ਗੁੰਡੇ ਨੂੰ ਢਿੱਲ ਮਿਲ ਜੇ ਉਹਦੇ ਬਾਅਦ ਇਹੀ ਇਹੀ ਹੈ ਗੱਲ।
ਕਿ ਨੌਜਵਾਨਾਂ ਨੂੰ ਵਰਗਲਾਉਣਾ ਇੰਨਾ ਸੌਖਾ ਹੈ ਜੀ, ਜਿਸ ਤਰ੍ਹਾਂ ਨੌਜਵਾਨੀ?
ਨੌਜਵਾਨ ਜਿੱਦਾਂ ਘੁੰਮ ਰਹੇ, ਤੁਸੀਂ ਨੌਜਵਾਨ ਰਹਿ ਕਿੱਥੇ ਗਿਆ? ਆ ਪਿੰਡਾਂ 'ਚ ਹੜ੍ਹਾਂ 'ਚ ਵੇਖਿਆ, ਟਰੈਕਟਰਾਂ ਉੱਤੇ ਬੁੱਢੇ ਆਏ ਨੇ, ਮੁੰਡੇ ਤੇ ਦਿਸੇ ਹੀ ਨਹੀਂ ਕਿਤੇ। ਤੇ ਜਿਹਨੂੰ ਕਿਸੇ ਨੂੰ ਟਰੈਕਟਰ ਵਾਲੇ ਨੂੰ ਪੁੱਛਿਆ ਤੇਰਾ ਬੇਟਾ ਕਿੱਥੇ ਆ? ਦੁਬਈ ਗਿਆ ਜੀ, ਮਿਡਲ ਈਸਟ ਚਲਾ ਗਿਆ ਜੀ।
ਗੈਂਗਸਟਰ ਇੱਕ ਦਿਨ ਪਹਿਲਾਂ ਇੱਕ ਦਾਅਵਾ ਕਰਦੇ ਨੇ ਕਿ ਇਹ ਕੰਮ ਇਹੀ ਕਰਾਇਆ, ਦੂਸਰੇ ਦਿਨ ਹੋਰ ਆਈਡੀ ਤੋਂ ਦਾਅਵਾ ਕਰਦੇ ਨੇ ਕਿ ਇਹ ਸਾਡਾ ਕੰਮ ਨਹੀਂ, ਜੇ ਇਹੀ ਕਰਦੇ ਤੇ ਦੀਪੂ ਜਿਹੜਾ ਜੰਤੀਪੁਰੀ ਆ ਇੰਟਰਵਿਊ ਕਰਨ ਦੇ ਕਾਬਲ ਨਾ ਰਹਿੰਦਾ। ਤੇ ਕਿੰਨਾ ਹੌਸਲਾ ਉਹਨਾਂ ਦਾ ਹੋਇਆ ਇਹਦੇ ਬਾਰੇ?
ਨਹੀਂ ਤੇ ਫਿਰ ਉਹ ਜਿਹਨੇ ਇੰਟਰਵਿਊ ਦਿੱਤੀ ਆ ਉਹਦੇ ਤੇ ਐਕਸ਼ਨ ਜੈਂਤੀਪੁਰੀ ਨੇ ਤੇ ਨਹੀਂ ਕਰਨੀ, ਉਹ ਤੇ ਪੰਜਾਬ ਪੁਲਿਸ ਨੇ ਕਰਨੀ। ਪੰਜਾਬ ਪੁਲਿਸ ਲਈ ਸ਼ਰਮ ਵਾਲੀ ਗੱਲ ਆ। ਉਹ ਜਿਹੜਾ ਜਿੱਥੋਂ ਕਿਤੇ ਆਇਆ ਉਹਨੂੰ ਯਾਰ ਜਿਹੜੇ ਬਾਹਰ ਬੈਠੇ ਨੇ, ਕਿਉਂ ਨਹੀਂ ਉਹਨਾਂ ਤੋਂ ਅਸੀਂ ਅਗੇਂਸਟ ਲਿਖ ਕੇ ਲਿਖ ਲਿਖ ਕੇ ਉੱਥੋਂ ਭੇਜਦੇ? ਗਵਰਨਮੈਂਟ ਉੱਥੋਂ ਦੀ ਸਾਥ ਦਿੰਦੀ ਆ। ਬਾਹਰਲੀਆਂ ਗਵਰਨਮੈਂਟਾਂ ਇਸ ਪਾਸੇ ਤੁਰ ਪਈਆਂ ਨੇ, ਤੇ ਆਪਾਂ ਕਿਹਦੀ ਵੇਟ ਕਰਦੇ ਆ? ਇਹ ਚੀਜ਼ਾਂ ਦਾ ਜਿਹੜੀ ਆ ਇਹ ਕੀਤੀ ਵੀ ਆ। ਵੇਖੋ, ਜਿਹੜੇ ਬੰਦੇ ਬੀਜੇਪੀ ਰੂਲਡ ਸਟੇਟਸ ਦੇ ਵਿੱਚ ਜੇਲ੍ਹਾਂ 'ਚ ਬੈਠੇ ਨੇ ਤੇ ਉਹਨਾਂ ਦੇ ਚੌਵੀ ਘੰਟੇ ਮੋਬਾਈਲ ਚੱਲਣ, ਤੁਸੀਂ ਯਾਰ ਬੈਠੇ ਹੋ, ਤੁਸੀਂ ਭਾਵੇਂ ਨਾ ਬੋਲੋ ਪ੍ਰੈਸ ਵਾਲੇ, ਡੇਰਾ ਬਾਬਾ ਨਾਨਕ ਤੇ ਗੈਂਗਸਟਰਾਂ ਨੇ ਲੜਾਈ ਲੜੀ ਕਿ ਆਮ ਆਦਮੀ ਪਾਰਟੀ ਨੇ ਲੜੀ ਆ? ਉੱਥੇ ਕਾਂਗਰਸ ਦੇ ਵਰਸਸ ਗੈਂਗਸਟਰ ਲੜਾਈ ਲੜੀ ਆ।
ਕੋਈ ਸ਼ੱਕ ਨਹੀਂ।
ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ ਕਿਉਂਕਿ ਤੁਹਾਡੇ ਵੀ ਬੱਚੇ ਨੇ, ਤੁਸੀਂ ਨਹੀਂ ਦੇ ਸਕਦੇ, ਤੁਹਾਨੂੰ ਆਉਂਦੇ ਉਹਨਾਂ ਢਾਹ ਲੈਣਾ ਸੀ ਕਿ ਤੂੰ ਆਹ ਸਟੇਟਮੈਂਟ ਦੇ ਕੇ ਆਇਆ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਗੱਲਾਂ ਕਰਦਾ ਤੂੰ ਕਿ ਗੈਂਗਸਟਰ ਕਿਹਨੇ ਪਾਲੇ ਨੇ? ਗੈਂਗਸਟਰ ਤੂੰ ਪਾਲੇ ਨੇ, ਗੈਂਗਸਟਰਾਂ ਦੇ ਨਾਲ ਰਲ ਕੇ ਤੂੰ ਇਲੈਕਸ਼ਨਾਂ ਲੜੀਆਂ ਨੇ। ਚੈਲੰਜ ਹੈ ਤੈਨੂੰ, ਕਰਵਾ ਇਨਕੁਆਰੀ ਕਿਤੇ ਹਾਈ ਕੋਰਟ ਦਾ ਸਿਟਿੰਗ ਜੱਜ ਬਿਠਾ, ਤੇ ਜੇ ਝੂਠ ਨੇ ਸੁਖਜਿੰਦਰ ਸਿੰਘ ਰੰਧਾਵਾ ਐਮਪੀਸ਼ਿਪ ਤੋਂ ਵੀ ਰਿਜ਼ਾਈਨ ਦਊ ਤੇ ਪਾ- ਆਪਣੀ ਪੋਲਿਟਿਕਸ ਵੀ ਛੱਡ ਦਊ। ਤੇ ਨਹੀਂ ਤੇ ਮੈਂ ਇਹਨੂੰ ਇਹਨੂੰ ਮੈਂ ਪੋਲਿਟਿਕਸ ਨਹੀਂ ਛੱਡਣ ਨੂੰ ਕਹੂੰ, ਇਹਨੂੰ ਕਹੋ ਮਾਫੀ ਮੰਗੇ ਫਿਰ, ਜੇ ਇਨਕੁਆਰੀ ਦੇ ਵਿੱਚ ਆਏ ਕਿ ਗੈਂਗਸਟਰਾਂ ਨੇ ਇਲੈਕਸ਼ਨ ਲੜੀ। ਵਿਦ ਪ੍ਰੂਫ ਹੈ ਔਰ ਟਾਈਮ ਆਉਣ ਤੇ ਪੁਲਿਸ ਆਫੀਸਰਾਂ ਦੀ ਔਰ ਇਹਨਾਂ ਦੇ ਮਿਨਿਸਟਰਾਂ ਦੀ ਤੇ ਇਹਨਾਂ ਦੇ ਐਮਐਲਏ ਦੀਆਂ ਵੀਡੀਓਜ਼ ਪਈਆਂ ਨੇ, ਜਿਹੜੀਆਂ ਗੈਂਗਸਟਰਾਂ ਦੇ ਨਾਲ ਬੈਠ ਕੇ ਲੋਕਾਂ ਨੂੰ, ਸਰਪੰਚਾਂ ਨੂੰ ਜਾ ਕੇ ਕੰਨ ਨੂੰ ਮੋਬਾਈਲ ਲਾਉਂਦੇ ਸੀ। ਲੋਕਾਂ ਦੇ ਘਰਾਂ 'ਚ ਸੀਸੀਟੀਵੀ ਕੈਮਰੇ ਤੇ ਲੱਗੇ ਨੇ। ਲੋਕ ਤਾਂ ਹੁਣ ਏਡੇ ਸਿਆਣੇ ਹੋ ਗਏ, ਆਪਣੇ ਡਰਾਇੰਗ ਰੂਮ 'ਚ ਵੀ ਲਾਉਣ ਲੱਗ ਪਏ ਨੇ ਕਿ ਮੇਰੇ ਘਰ ਕਿਹਨੇ ਆਉਣਾ, ਤੇ ਕਹਿੰਦੇ ਚੁੱਕ ਕੇ ਭੱਜ ਕੇ ਲਾਓ, ਪਹਿਲਾਂ ਕੈਮਰਾ ਲਾ, ਕੱਲ੍ਹ ਨੂੰ ਰੰਧਾਵੇ ਕੋਲ ਸੱਚੇ ਦੇ ਹੋਵਾਂਗੇ ਕਿ ਸਾਡੇ ਧੱਕੇ ਨਾਲ ਕੰਨ ਨੂੰ ਲਾਏ। ਕੰਨਾਂ ਨਾਲ ਲਾਉਂਦੇ ਇੱਥੋਂ ਦੇ ਐਮਐਲਏ ਜਿਹੜੇ ਸੀ, ਉਹ ਕੰਨਾਂ ਨਾਲ ਲਾਉਂਦੇ ਵੇਖੇ ਗਏ ਤੇ ਗੱਲ ਸੁਣਾਉਂਦੇ ਨੇ। ਇਹ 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 ਕਰਾਂਗੇ ਇਨਸਾਫ, ਇਹ ਇਹਦੇ ਇਹਦੇ 'ਚ ਕਰਾਂਗੇ ਕੋਈ ਇਹੋ ਜਿਹੀ। ਔਰ ਸਾਲ ਰਹਿ ਗਿਆ, ਛੇ ਮਹੀਨਿਆਂ ਦੇ ਬਾਅਦ ਪੰਜਾਬ ਪੁਲਿਸ ਇਹਦੇ ਤੋਂ ਤਗੜੀ ਹੋ ਕੇ ਨਿਕਲੇਗੀ।